ਸਬਜ਼ੀਆਂ ਨੂੰ ਕੱਟ ਕੱਟਣ ਤੋਂ ਪਹਿਲਾਂ ਆਪਾਂ ਖਿਚੜੀ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਭਿਉਂ ਲੈਂਦੇ ਹਾਂ ਪੰਜ ਦਸ ਮਿੰਟ। ਅੱਜ ਆਪਾਂ ਬਣਾਈ ਹੈ ਜੀ ਸਕੂਲਾਂ ਵਿੱਚ ਮਿਲਣ ਵਾਲੀ ਖਿਚੜੀ, ਜਿਹਨੂੰ ਆਪਾਂ ਹਰੇ ਚਣੇ ਤੇ ਨਿਊਟਰੀ ਪਾ ਕੇ ਤਿਆਰ ਕੀਤਾ ਹੈ। ਖਿਚੜੀ ਖਾਣ ਵਿੱਚ ਬਹੁਤ ਜ਼ਿਆਦਾ ਹੈਲਦੀ ਹੁੰਦੀ ਆ ਤੇ ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਹੈਲਦੀ ਖਿਚੜੀ ਨੂੰ। ਤੇ ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ ਨੂੰ ਬਣਾਉਣਾ। GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੀ ਰੈਸਪੀ ਬਣਾਉਣੀ ਹੈ ਜੀ, ਉਹ ਹੈਗੀ ਹੈ ਜੀ ਖਿਚੜੀ, ਜਿਹੜੀ ਸਕੂਲਾਂ ਵਿੱਚ ਮਿਲਦੀ ਹੈ ਬੱਚਿਆਂ ਨੂੰ ਖਿਚੜੀ। ਉਹ ਅੱਜ ਆਪਾਂ ਖਿਚੜੀ ਬਣਾ ਕੇ ਤਿਆਰ ਕਰਾਂਗੇ। ਤੇ ਇਹ ਖਿਚੜੀ ਨੂੰ ਹੈਲਦੀ ਬਣਾਉਣ ਵਾਸਤੇ ਤੁਸੀਂ ਕੋਈ ਵੀ ਸਬਜ਼ੀਆਂ ਜਾਂ ਕੋਈ ਹੋਰ ਦਾਲ ਸਬਜ਼ੀ ਕੋਈ ਵੀ ਪਾ ਸਕਦੇ ਹੋ। ਤੇ ਖਿਚੜੀ ਬਣਾਉਣ ਵਾਸਤੇ ਆਪਾਂ ਇੱਥੇ ਕੀ ਕੀ ਸਮਾਨ ਲਿਆ, ਉਹ ਤੁਹਾਨੂੰ ਅੱਗੇ ਆਪਾਂ ਵੀਡੀਓ 'ਚ ਦੱਸ ਦਿੰਦੇ ਹਾਂ। ਅੱਜ ਦੀ ਜਿਹੜੀ ਆਪਾਂ ਖਿਚੜੀ ਬਣਾਉਣੀ ਆ, ਇਹ ਹੈਗੀ ਹੈ ਜੀ ਤਿਆਰ ਕੀਤੀ ਹੋਈ ਖਿਚੜੀ, ਜਿਹੜੀ ਬੱਚਿਆਂ ਨੂੰ ਆਂਗਣਵਾੜੀ ਸਕੂਲਾਂ ਵਿੱਚ ਬੱਚਿਆਂ ਨੂੰ ਖਿਚੜੀ ਮਿਲਦੀ ਆ, ਇਹ ਉਹ ਖਿਚੜੀ ਆ। ਇਹਦੇ ਵਿੱਚ ਹੁੰਦੀਆਂ ਨੇ ਦਾਲਾਂ ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਪਾਈਆਂ ਹੁੰਦੀਆਂ ਨੇ। ਇਹ ਬਸ ਇਹਨੂੰ ਆਪਾਂ ਤੜਕਾ ਹੀ ਲਾਉਣਾ ਹੁੰਦਾ, ਇਹਨੂੰ ਕੋਈ ਧੋਣ ਦੀ ਜ਼ਰੂਰਤ ਨਹੀਂ ਹੁੰਦੀ। ਤੇ ਇਹ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਆ, ਪੌਸ਼ਟਿਕ ਹੁੰਦੀ ਹੈ। ਤੇ ਸਾਰੀਆਂ ਜਿਹੜੀਆਂ ਦਾਲਾਂ ਇਹਨਾਂ ਇਹਦੇ ਵਿੱਚ ਪਾਈਆਂ ਹੁੰਦੀਆਂ ਨੇ, ਆ ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਬਣਾਉਣ ਵਾਸਤੇ ਸਬਜ਼ੀਆਂ ਆਪਾਂ ਇੱਥੇ ਲਈਆਂ ਨੇ। ਖਿਚੜੀ ਨੂੰ ਹੋਰ ਵੀ ਜ਼ਿਆਦਾ ਹੈਲਦੀ ਬਣਾਉਣ ਵਾਸਤੇ ਮੈਂ ਇੱਥੇ ਲਈ ਹੈ ਜੀ ਨਿਊਟਰੀ। ਨਿਊਟਰੀ ਨੂੰ ਅੱਧਾ ਘੰਟਾ ਪਹਿਲਾਂ ਮੈਂ ਪਾਣੀ 'ਚ ਗਰਮ 'ਚ ਭਿਉਂ ਕੇ ਰੱਖ ਲਿਆ ਸੀ। ਤੁਸੀਂ ਦੇਖ ਸਕਦੇ ਹੋ ਨਿਊਟਰੀ ਆਪਣੀ ਬਿਲਕੁਲ ਤਿਆਰ ਹੋ ਗਈ ਹੈ। ਤੇ ਨਾਲ ਹੀ ਇੱਥੇ ਮੈਂ ਇੱਕ ਕੌਲੀ ਲਈ ਹੈ ਚਣੇ, ਹਰੇ ਚਣੇ, ਤੇ ਤਿੰਨ ਲਏ ਟਮਾਟਰ, ਤੇ ਤਿੰਨ ਹੀ ਲਏ ਨੇ ਪਿਆਜ਼, ਤੇ ਤਿੰਨ ਤੋਂ ਚਾਰ ਮਿਰਚਾਂ ਲਈਆਂ ਨੇ ਹਰੀਆਂ ਕੱਟ ਕੇ। ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਲੈ ਸਕਦੇ ਹੋ। ਤੇ ਇੱਥੇ ਸਬਜ਼ੀਆਂ ਤੁਸੀਂ ਕੋਈ ਵੀ ਸਬਜ਼ੀ ਪਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਇਹ ਦੋਨੋਂ ਸਬਜ਼ੀਆਂ ਸੀ, ਇਸ ਕਰਕੇ ਮੈਂ ਇਹ ਪਾ ਰਹੀ ਹਾਂ। ਤੇ ਹੁਣ ਆਪਾਂ ਕਰ ਲੈਂਦੇ ਹਾਂ ਜੀ ਪਿਆਜ਼ਾਂ ਦੀ ਤੇ ਟਮਾਟਰਾਂ ਦੀ ਕਟਿੰਗ, ਤੇ ਉਸ ਤੋਂ ਬਾਅਦ ਲਾਉਂਦੇ ਹਾਂ ਜੀ ਤੜਕਾ। ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟਾਂਗੇ। ਤੇਲ ਨੂੰ ਕਰ ਲੈਂਦੇ ਹਾਂ ਪਹਿਲਾਂ ਗਰਮ। ਤੇਲ ਹੋ ਗਿਆ ਗਰਮ ਤੇ ਹੁਣ ਇਹਦੇ ਚ ਪਾ ਦਿੰਦੇ ਹਾਂ ਜੀ ਇੱਕ ਚਮਚ ਜੀਰੇ ਦਾ। ਜੀਰੇ ਨੂੰ ਥੋੜੀ ਦੇਰ ਤੜਕਾ ਕੇ ਤੇ ਨਾਲ ਹੀ ਹੁਣ ਪਾ ਦਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ਾਂ ਨੂੰ ਭੁੰਨ ਲੈਂਦੇ ਹਾਂ। ਦੋ ਮਿੰਟ ਪਿਆਜ਼ਾਂ ਨੂੰ ਭੁੰਨ ਲਿਆ, ਥੋੜਾ ਜਿਹਾ ਕਲਰ ਚੇਂਜ ਹੋ ਗਿਆ। ਹੁਣ ਨਾਲ ਹੀ ਇੱਥੇ ਪਾ ਦਾਂਗੇ ਜੀ ਆਪਾਂ ਹਰੇ ਚਣੇ।
ਹਰੇ ਚਨਿਆਂ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਮਿਰਚ ਤੁਸੀਂ ਜੇਕਰ ਤੁਸੀਂ ਖਿਚੜੀ ਬੱਚਿਆਂ ਵਾਸਤੇ ਬਣਾਉਂਦੇ ਹੋ ਤੇ ਤੁਸੀਂ ਮਿਰਚ ਜਿਹੜੀ ਥੋੜੀ ਘਟਾ ਵੀ ਸਕਦੇ ਹੋ। ਚਣਿਆਂ ਨੂੰ ਵੀ ਆਪਾਂ ਦੋ ਮਿੰਟ ਭੁੰਨ ਲਿਆ ਤੇ ਹੁਣ ਇੱਥੇ ਨਾਲ ਹੀ ਪਾ ਦਾਂਗੇ ਜੀ ਸਵਾਦ ਅਨੁਸਾਰ ਲੂਣ। ਇੱਕ ਚਮਚ ਲੂਣ ਦਾ ਪਾਇਆ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਕਿਉਂਕਿ ਖਿਚੜੀ ਦੇ ਵਿੱਚ ਪਹਿਲਾਂ ਹੀ ਹਲਦੀ ਪਾਈ ਹੁੰਦੀ ਆ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਚਮਚ ਦਾ ਅੱਧਾ ਚਮਚ ਪਾਵਾਂਗੇ ਗਰਮ ਮਸਾਲੇ ਦਾ, ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ। ਤੇ ਸਾਰੇ ਮਸਾਲੇ ਨੂੰ ਕਰ ਲੈਣੇ ਚੰਗੀ ਤਰ੍ਹਾਂ ਮਿਕਸ ਤੇ ਭੁੰਨ ਲਾਂਗੇ। ਹੁਣ ਆਪਾਂ ਪਾ ਦਾਂਗੇ ਜੀ ਟਮਾਟਰ। ਹਾਂਜੀ, ਟਮਾਟਰ ਪਾਇਆ ਨੂੰ ਦੋ ਮਿੰਟ ਆਪਾਂ ਪਾ ਕੇ ਭੁੰਨ ਲਏ ਨੇ। ਤੇ ਹੁਣ ਇੱਥੇ ਨਾਲ ਹੀ ਪਾ ਦਾਂਗੇ ਜੀ ਆਪਾਂ ਭਿੱਜੀ ਹੋਈ ਜਿਹੜੀ ਅੱਧਾ ਘੰਟਾ ਪਹਿਲਾਂ ਭਿਓ ਕੇ ਰੱਖੀ ਸੀ ਨਿਊਟਰੀ, ਇਹਨੂੰ ਵੀ ਆਪਾਂ ਵਿੱਚ ਪਾ ਦਾਂਗੇ। ਖਿਚੜੀ ਦਾ ਮਸਾਲਾ ਜਿਹੜਾ ਸਾਰਾ ਆਪਾਂ ਭੁੰਨ ਕੇ ਕਰ ਲਿਆ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਜਿਹੜੀ ਖਿਚੜੀ ਨੂੰ ਪੰਦਰਾਂ ਵੀਹ ਮਿੰਟ ਪਹਿਲਾਂ ਭਿਓ ਕੇ ਰੱਖਿਆ ਸੀ, ਹੁਣ ਇਹਨੂੰ ਪਾ ਦਿੰਦੇ ਆ। ਇਹਨੂੰ ਕਰਕੇ ਚੰਗੀ ਤਰੀਕੇ ਨਾਲ ਮਿਕਸ। ਇੱਕ ਕੌਲੀ ਆਪਾਂ ਇੱਥੇ ਖਿਚੜੀ ਦੀ ਲਈ ਸੀ ਤੇ ਉਸੇ ਕੌਲੀ ਦੇ ਨਾਲ ਆਪਾਂ ਨਾਪ ਕੇ ਆਪਾਂ ਪਾਵਾਂਗੇ ਜੀ ਪਾਣੀ। ਇਸੇ ਡੂੰਘੇ ਦੇ ਵਿੱਚ ਧੋ ਕੇ ਇਹਨੂੰ ਚੰਗੀ ਤਰ੍ਹਾਂ ਪਾ ਲਾਂਗੇ ਖਿਚੜੀ ਦਾ ਜਿਹੜਾ ਵੀ ਮਸਾਲਾ ਲੱਗਾ। ਤੇ ਨਾਪ ਕੇ ਆਪਾਂ ਇੱਥੇ ਚਾਰ ਕੌਲੀਆਂ ਪਾਣੀ ਦੀਆਂ ਪਾਵਾਂਗੇ। ਹੁਣ ਆਪਾਂ ਇੱਥੇ ਖਿਚੜੀ ਨੂੰ ਢੱਕ ਕੇ ਪੰਜ ਮਿੰਟ ਬਣਾਵਾਂਗੇ ਬਿਲਕੁਲ ਘੱਟ ਸੇਕ ਦੇ ਉੱਤੇ।
ਹੁਣ ਆਪਾਂ ਖਿਚੜੀ ਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਜੀ। ਹਾਂਜੀ, ਖਿਚੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਖਿਚੜੀ ਬਣੀ ਆ। ਤੇ ਹੁਣ ਇੱਥੇ ਤੁਸੀਂ ਚਾਹੋ ਇਹਨੂੰ ਹੋਰ ਥੋੜੀ ਜਿਹੀ ਪਤਲੀ ਵੀ ਕਰ ਸਕਦੇ ਹੋ, ਤੇ ਨਹੀਂ ਤੇ ਤੁਸੀਂ ਇਦਾਂ ਹੀ ਰਹਿਣ ਦਿਓ। ਆਪਾਂ ਇਸੇ ਤਰ੍ਹਾਂ ਹੀ ਰੱਖਾਂਗੇ, ਆਪਾਂ ਪਤਲੀ ਨਹੀਂ ਹੋਰ ਕਰਨੀ। ਤੇ ਖਿਚੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੇ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ, ਕੱਢਦੇ ਹਾਂ ਪਲੇਟ ਵਿੱਚ। ਹੁਣ ਖਿਚੜੀ ਨੂੰ ਪਲੇਟ 'ਚ ਪਾ ਕੇ ਕਰਦੇ ਹਾਂ ਜੀ ਸਰਵ। ਲਓ ਜੀ, ਬਹੁਤ ਹੀ ਵਧੀਆ ਆਪਣੀ ਖਿਚੜੀ ਜਿਹੜੀ ਬਣ ਕੇ ਤਿਆਰ ਹੋਈ ਹੈ, ਸਕੂਲਾਂ 'ਚ ਮਿਲਣ ਵਾਲੀ ਖਿਚੜੀ। ਤੇ ਇਹਨੂੰ ਆਪਾਂ ਕਿਸ ਤਰ੍ਹਾਂ ਘਰ ਵਿੱਚ ਬਣਾਇਆ ਹੈ ਬਿਲਕੁਲ ਹੈਲਦੀ। ਤੁਸੀਂ ਸਾਰੀ ਵੀਡੀਓ ਵੇਖ ਕੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।